1999 ਦੇ ਟਕਰਾਓ ਵੇਲੇ ਬਦਲੀਆਂ ਤਾਂ ਬਹੁਤਿਆਂ ਦੀਆਂ ਹੋਈਆਂ ਸੀ। ਮੈਂ ਇਕੱਲਾ ਬੰਦਾ ਸੀ ਜਿਹਨੂੰ ਟਰਮੀਨੇਟ ਵੀ ਕੀਤਾ ਸਰਕਾਰ ਨੇ। ਪੰਥ ਰਤਨ ਜਥੇਦਾਰ gurcharan singh tohra ਸਾਡੇ ਸਮਿਆਂ ਦੇ ਉਹ ਵਾਹਦ ਅਕਾਲੀ ਲੀਡਰ ਸੀ, ਇੱਕੋ ਇੱਕ ਅਕਾਲੀ ਲੀਡਰ ਸੀ ਜਿਨ੍ਹਾਂ ਨੇ ਸਿਆਸੀ, ਸਮਾਜਿਕ, ਵਿੱਦਿਅਕ ਖੇਤਰ ਦੇ ਵਿੱਚ ਲਾਮਿਸਾਲ ਯੋਗਦਾਨ ਪਾਇਆ। ਉਹਨਾਂ ਦਾ ਸਰੀਰ ਸਿਆਸੀ ਸੀ, ਰੂਹ ਪੰਥਕ ਸੀ। ਸਭ ਤੋਂ ਪਹਿਲਾਂ ਬੜੀ ਵੱਡੀ ਘਟਨਾ ਸੀ ਦਿੱਲੀ ਗੁਰਦੁਆਰਾ ਸਾਹਿਬਾਨ ਦੀ। ਦਿੱਲੀ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਇੱਕ ਬੋਰਡ ਦੇ ਅਧੀਨ ਸੀ ਤੇ ਸਰਕਾਰ ਆਪਦੇ ਇਕੱਠ ਪਿੱਠੂਆਂ ਰਾਹੀਂ ਚਲਾਉਂਦੀ ਸੀ। 1971 ਦਾ ਜਿਹੜਾ ਗੁਰਦੁਆਰਾ ਐਕਟ ਬਣਿਆ, ਉਹਦੇ ਵਿੱਚ ਜਥੇਦਾਰ gurcharan singh tohra ਦੀ ਬਹੁਤ ਵੱਡੀ ਭੂਮਿਕਾ ਸੀ। ਐਕਟ ਅਕਾਲੀ ਦਲ ਨੇ ਮੋਰਚਾ ਲਾ ਕੇ ਬਣਾਇਆ। ਟੌਹੜਾ ਸਾਹਿਬ ਉਦੋਂ ਰਾਜ ਸਭਾ ਦੇ ਮੈਂਬਰ ਸੀ, ਦਿੱਲੀ ਸੀ, ਪਰ ਲੌਬਿੰਗ ਜਿੰਨੀ ਟੌਹੜਾ ਸਾਹਿਬ ਨੇ ਕੀਤੀ ਉਹ ਕਮਾਲ ਦੀ ਸੀ। ਸ਼ਾਇਦ ਮੈਂ ਪਹਿਲਾ ਬੰਦਾ ਹੋਊ 1999 ਦੇ ਟਕਰਾਓ ਵੇਲੇ, ਬਦਲੀਆਂ ਤਾਂ ਬਹੁਤਿਆਂ ਦੀਆਂ ਹੋਈਆਂ ਸੀ, ਮੈਂ ਇਕੱਲਾ ਬੰਦਾ ਸੀ ਜਿਹਨੂੰ ਟਰਮੀਨੇਟ ਵੀ ਕੀਤਾ ਸਰਕਾਰ ਨੇ। ਨੌਕਰੀ ਗੁਆਉਣ ਤੋਂ ਬਾਅਦ ਫਿਰ ਟੌਹੜਾ ਸਾਹਿਬ ਨਾਲ ਮੈਂ ਕੁੱਲ ਵਕਤੀ ਹੋ ਗਿਆ, ਦਿਨ ਰਾਤ ਅਸੀਂ ਇਕੱਠੇ ਰਹੇ ਤੇ ਉਹੀ ਮੇਰਾ ਗੋਲਡਨ ਪੀਰੀਅਡ ਸੀ ਟੌਹੜਾ ਸਾਹਿਬ ਦੇ ਨਾਲ। ਇਹਨਾਂ ਤਿੰਨਾਂ ਸੰਬੰਧਾਂ ਤੋਂ ਕੁਝ ਜਿਹੜੇ ਮੈਂ ਨਤੀਜੇ ਕੱਢੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗਾ 20-25 ਮਿੰਟਾਂ ਦੇ ਵਿੱਚ। ਇਹ ਤਿੰਨਾਂ ਗੱਲਾਂ ਤੋਂ ਮੈਂ ਇਹ ਸਿੱਟਾ ਕੱਢਿਆ ਕਿ ਪੰਥ ਰਤਨ ਜਥੇਦਾਰ gurcharan singh tohra ਸਾਡੇ ਸਮਿਆਂ ਦੇ ਉਹ ਵਾਹਦ ਅਕਾਲੀ ਲੀਡਰ ਸੀ, ਇੱਕੋ ਇੱਕ ਅਕਾਲੀ ਲੀਡਰ ਸੀ ਜਿਨ੍ਹਾਂ ਨੇ ਸਿਆਸੀ, ਸਮਾਜਿਕ, ਵਿੱਦਿਅਕ ਖੇਤਰ ਦੇ ਵਿੱਚ ਲਾਮਿਸਾਲ ਯੋਗਦਾਨ ਪਾਇਆ। ਉਹਨਾਂ ਦਾ ਸਰੀਰ ਸਿਆਸੀ ਸੀ, ਰੂਹ ਪੰਥਕ ਸੀ ਤੇ ਸਾਰੀ ਉਮਰ ਉਹਨਾਂ ਦੀ ਕਰਮ ਭੂਮੀ ਇਹੀ ਗੱਲ ਬਣੀ ਰਹੀ। ਉਹ ਦਿਦਾਰੀ ਗੁਰਸਿੱਖ ਸੀ, ਪੰਥਕ ਜਜ਼ਬਾ ਉਹਨਾਂ ਦੀ ਚਾਲਕ ਸ਼ਕਤੀ ਸੀ ਤੇ ਜਿਹੜੇ ਉਹਨਾਂ ਦਾ ਰੋਲ ਜਿਹੜਾ ਸੀ ਸਿੱਖ ਸਿਆਸਤ ਦੇ ਵਿੱਚ, ਉਹਨੂੰ ਆਪਾਂ ਪਰਿਭਾਸ਼ਿਤ ਕਰਨਾ ਹੋਵੇ ਤਾਂ ਮੈਂ 1960 ਤੋਂ ਬਾਅਦ, ਉਹ ਸਰਗਰਮ 1946 'ਚ ਹੀ ਹੋ ਗਏ ਸੀ, 46 'ਚ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਸੀ, ਅਕਾਲੀ ਦਲ 'ਚ ਬਹੁਤ ਸਰਗਰਮ ਰਹੇ। ਪਰ ਉਹ ਉਸ ਕੱਦਾਵਰ ਲੀਡਰ 1960 ਜਦੋਂ ਪਹਿਲੀ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ, ਉਸ ਤੋਂ ਮੈਂ ਬਾਅਦ ਉਹਨਾਂ ਦੇ ਸਿੱਖ ਸਿਆਸਤ ਦੇ ਵਿੱਚ ਰੋਲ ਦੀ ਗੱਲ ਸ਼ੁਰੂ ਕਰੂੰਗਾ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤਾਂ 72 73 ਜਾ ਕੇ ਬਣਦੇ ਨੇ, ਉਦੋਂ ਪਹਿਲਾਂ ਹੀ ਉਹ ਸਿੱਖ ਸਿਆਸਤ ਨੂੰ ਪ੍ਰਭਾਵਿਤ ਕਰਨ ਲੱਗ ਗਏ ਸੀ। ਉਹਨਾਂ ਦਾ ਰੋਲ ਕੀ ਸੀਗਾ?
ਸਭ ਤੋਂ ਪਹਿਲਾਂ ਬੜੀ ਵੱਡੀ ਘਟਨਾ ਸੀ ਦਿੱਲੀ ਗੁਰਦੁਆਰਾ ਸਾਹਿਬਾਨ ਦੀ। ਦਿੱਲੀ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਇੱਕ ਬੋਰਡ ਦੇ ਅਧੀਨ ਸੀ ਤੇ ਸਰਕਾਰ ਆਪਦੇ ਇਕੱਠ ਪਿੱਠੂਆਂ ਰਾਹੀਂ ਚਲਾਉਂਦੀ ਸੀ। 1971 ਦਾ ਜਿਹੜਾ ਗੁਰਦੁਆਰਾ ਐਕਟ ਬਣਿਆ, ਉਹਦੇ ਵਿੱਚ ਜਥੇਦਾਰ gurcharan singh tohra ਦੀ ਬਹੁਤ ਵੱਡੀ ਭੂਮਿਕਾ ਸੀ। ਐਕਟ ਅਕਾਲੀ ਦਲ ਨੇ ਮੋਰਚਾ ਲਾ ਕੇ ਬਣਾਇਆ। ਟੌਹੜਾ ਸਾਹਿਬ ਉਦੋਂ ਰਾਜ ਸਭਾ ਦੇ ਮੈਂਬਰ ਸੀ, ਦਿੱਲੀ ਸੀ, ਪਰ ਲੌਬਿੰਗ ਜਿੰਨੀ ਟੌਹੜਾ ਸਾਹਿਬ ਨੇ ਕੀਤੀ, ਉਹ ਕਮਾਲ ਦੀ ਸੀ। ਐਕਟ ਬਣ ਗਿਆ। ਜਦੋਂ ਐਕਟ ਸਹਿਮਤ ਹੋ ਗਈ ਸੀ ਸਰਕਾਰ, ਐਕਟ ਬਣਿਆ ਨਹੀਂ ਸੀ। ਉਦੋਂ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ ਜਿਹੜੀ ਟੌਹੜਾ ਸਾਹਿਬ ਨੇ ਮੈਨੂੰ ਸਾਂਝੀ ਕੀਤੀ ਸੀ। ਕਹਿੰਦੇ ਐਕਟ ਬਣਨ ਦਾ ਫੈਸਲਾ ਹੋ ਗਿਆ, ਐਕਟ ਦਾ ਖਰੜਾ ਬਣ ਰਿਹਾ ਸੀ ਤੇ 1971 ਦਾ ਜਿਹੜਾ ਗੁਰਦੁਆਰਾ ਐਕਟ ਸੀ, ਉਹਨੂੰ ਬੇਸ ਬਣਾ ਰਹੇ ਸੀ ਪੰਜਾਬ ਗੁਰਦੁਆਰਾ ਐਕਟ 1925, ਜਿਹੜਾ ਆਲਰੇਡੀ ਪੰਜਾਬ ਦੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਸੀ। ਤੇ ਟੌਹੜਾ ਸਾਹਿਬ ਨੂੰ ਇਹ ਗੱਲ ਬੜੀ ਅਰਖਦੀ ਸੀ ਵੀ ਜਿਹੜੀ 1959 ਦੇ ਵਿੱਚ ਪੰਜਾਬ ਸਰਕਾਰ ਨੇ ਅਮੈਂਡ ਕਰਕੇ ਸਹਿਜਧਾਰੀ ਸਿੱਖਾਂ ਨੂੰ ਵੋਟ ਦਾ ਹੱਕ ਦਿੱਤਾ, ਉਹ ਮੈਂ 1971 ਦੇ ਐਕਟ, ਦਿੱਲੀ ਗੁਰਦੁਆਰਾ ਐਕਟ 'ਚ ਪੈਣ ਨਹੀਂ ਦੇਣਾ। ਬੜੀ ਲੌਬਿੰਗ ਕੀਤੀ ਟੌਹੜਾ ਸਾਹਿਬ ਨੇ। ਕੋਈ ਪੇਸ਼ ਨਾ ਜਦੋਂ ਗਈ, ਬੜੀਆਂ ਦਲੀਲਾਂ ਦਿੱਤੀਆਂ ਵੀ ਜਿਹੜਾ 1925 ਦਾ ਓਰੀਜਨਲ ਐਕਟ ਸੀਗਾ, ਉਹਦੇ ਵਿੱਚ ਸਹਿਜਧਾਰੀ ਦੀ ਮੱਦ ਨਹੀਂ ਸੀ, 59 'ਚ ਲਿਆ ਕੇ ਬਣਾਈ ਗਈ, ਇਸ ਕਰਕੇ ਤੁਸੀਂ 1925 ਵਾਲੀ ਗੱਲ ਮੰਨੋ। ਜਦੋਂ ਚਾਰੋਂ ਤਰਫੋਂ ਫਿਰ ਬਾਜੀ ਜਾਂਦੀ ਦੀ ਸੀ ਨਾ, ਫਿਰ ਟੌਹੜਾ ਸਾਹਿਬ ਨੇ ਕੂਟਨੀਤਿਕ ਚਾਲ ਚੱਲੀ। ਯੂਪੀ ਚੋਂ ਇੱਕ ਮੈਂਬਰ ਹੁੰਦੇ ਸੀ ਰਾਜ ਸਭਾ ਦਾ, ਉਹਦੇ ਨਾਲ ਜੋਗਿੰਦਰਾ ਸਿੰਘ, ਉਹ ਇੰਡੀਆ ਦੀ ਜਿਹੜੀ ਕਾਂਸਟੀਟਿਊਸ਼ਨ ਅਸੈਂਬਲੀ ਸੀ ਉਹਦੇ ਮੈਂਬਰ ਸੀ। ਉਸ ਤੋਂ ਬਾਅਦ ਉਹ ਰਾਜਸਥਾਨ ਦੇ ਗਵਰਨਰ ਵੀ ਰਹੇ। ਟੌਹੜਾ ਸਾਹਿਬ ਨੇ ਉਹਨਾਂ ਨਾਲ ਨੇੜਤਾ ਪਹਿਲਾਂ ਹੀ ਸੀ, ਹੋਰ ਨੇੜਤਾ ਬਣਾਈ ਤੇ ਇੱਕ ਗੱਲ ਉਹਨਾਂ ਦੇ ਕੰਨੀਂ ਪਾਤੀ, ਉਹਨਾਂ ਦੇ ਅੰਦਰ ਮਤਲਬ ਜਚਾਤੀ। ਇੰਦਰਾ ਗਾਂਧੀ ਦੇ ਬਹੁਤ ਨੇੜੇ ਸੀ ਉਹ। ਟੌਹੜਾ ਸਾਹਿਬ ਕਹਿਣ ਲੱਗੇ ਵੀ ਇੱਕ ਗੱਲ ਸਮਝ ਲਓ ਵੀ ਦਿੱਲੀ ਦੇ ਵਿੱਚ ਗੈਰ ਸਿੱਖ ਪੰਜਾਬੀਆਂ ਦੀ ਬਹੁਤ ਵੱਡੀ ਗਿਣਤੀ ਆ ਤੇ ਇਹ ਜਿਹੜੇ ਗੈਰ ਸਿੱਖ ਪੰਜਾਬੀ ਨੇ, ਇਹ ਸਾਰੇ ਜਨਸੰਘ ਨਾਲ ਨੇ। ਜੇ ਤੁਸੀਂ ਸਹਿਜਧਾਰੀਆਂ ਦੀ ਮੱਦ ਇਸ ਐਕਟ 'ਚ ਪਾਤੀ ਤੇ ਉਹ ਸਾਰੇ ਦਿੱਲੀ ਗੁਰਦੁਆਰਾ ਮੈਨੇਜਿੰਗ ਕਮੇਟੀ ਦੇ ਮੈਂਬਰ ਬਣਨਗੇ ਤੇ ਦਿੱਲੀ ਕਮੇਟੀ ਤੇ ਕਬਜ਼ਾ ਹੋਊ ਜਨਸੰਘ ਦਾ। ਜੇ ਤਾਂ ਕਾਂਗਰਸ ਸਰਕਾਰ ਕਬਜ਼ਾ ਜਨਸੰਘ ਦਾ ਕਰਾਉਣਾ ਚਾਹੁੰਦੀ ਹੈ, ਫਿਰ ਤਾਂ ਤੁਸੀਂ ਸਹਿਜਧਾਰੀ ਮੱਦ ਪਾ ਲਓ, ਤੇ ਜੇ ਨਹੀਂ ਪਾਉਣੀ ਚਾਹੁੰਦੀ ਤਾਂ ਨਾ ਪਾਓ। ਉਹ ਗੱਲ ਕਲਿੱਕ ਕਰ ਗਈ ਤੇ 1971 ਦੇ ਐਕਟ ਦੇ ਵਿੱਚ ਸਹਿਜਧਾਰੀਆਂ ਨੂੰ ਹੱਕ ਨਹੀਂ ਮਿਲਿਆ ਵੋਟ ਦਾ। ਇਹ ਟੌਹੜਾ ਸਾਹਿਬ ਦਾ ਪਹਿਲਾ ਵੱਡਾ ਰੋਲ ਸੀਗਾ 1971 'ਚ।